PB Today channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਅੱਜ ਅਸੀਂ ਪਿੰਡ ਰਟੈਂਡਾ, ਬਲਾਕ ਔੜ ਵਿਖੇ ਪੁੱਜੇ ਹਾਂ, ਜਿੱਥੇ ਇੱਕ ਇਹ ਜਿਹੜਾ ਭਗਤ ਬੰਦਾ ਹੈ, ਉਹਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਬੰਦੇ ਨੂੰ, ਇਹ ਸਬਜ਼ੀ ਦਾ ਕੰਮ ਕਰਦਾ ਹੈ, ਗਰੀਬ ਆਦਮੀ ਹੈ ਤੇ ਜੋ ਇਹ ਪਿੰਡ ਵਾਸੀਆਂ ਨੇ ਮੈਨੂੰ ਦੱਸਿਆ ਹੈ ਕਿ ਸਬਜ਼ੀ ਦਾ ਕੁਛ ਨਾ ਕੁਛ ਵੇਚ ਕੇ ਆਪਣਾ ਜਿਹੜਾ ਤੋਰੀ ਫੁਲਕਾ ਚਲਾ ਰਿਹਾ ਹੈ, ਪਰੰਤੂ ਲੁਟੇਰਿਆਂ ਨੇ ਆਪਣਾ ਮਿਆਰ ਇੰਨਾ ਗਿਰਾ ਦਿੱਤਾ ਹੈ ਕਿ ਉਹ ਇਦਾਂ ਦੇ ਲੋਕਾਂ ਨੂੰ ਵੀ ਨਹੀਂ ਬਖਸ਼ ਰਹੇ। ਦੇਖੋ ਇਹਨਾਂ ਨੇ, ਮੈਂ ਇਹਨਾਂ ਨਾਲ ਗੱਲ ਵੀ ਕਰੂੰਗਾ ਵੀ ਕੀ ਹੋਇਆ ਅਸਲ ਵਿੱਚ। ਤੇ ਇਹਨਾਂ ਦੱਸਦੇ ਆ ਕਿ ਇਹ ਬੰਗਿਆਂ ਤੋਂ ਸਬਜ਼ੀ ਲੈਣ ਗਏ ਸੀਗੇ ਤੇ ਸਵੇਰੇ 4 ਵਜੇ ਇਹ ਉੱਠ ਕੇ ਵਿਚਾਰੇ ਉਹ ਸਬਜ਼ੀ ਲੈ ਕੇ ਆਉਂਦੇ ਆ, ਫਿਰ ਕਿਲੋ ਕਿਲੋ ਕਰਕੇ ਵੇਚਦੇ ਆ, ਤਾਂ ਕਰਕੇ ਇਹਨਾਂ ਦਾ ਗੁਜ਼ਾਰਾ ਹੁੰਦਾ ਹੈ। ਇਹਨਾਂ ਕੋਲੋਂ ਕੀ ਲੈ ਜਾਣਾ, ਬੜੀ ਹੱਦ 500-700 ਰੁਪਈਆ ਹੋਏਗਾ, ਉਹ ਵੀ ਪਤਾ ਨਹੀਂ ਕਿੱਦਾਂ ਜੋੜ ਜਾੜ ਕੇ ਆਪਣਾ ਖਰਚੇ ਚੋਂ ਕੱਢ ਕੇ ਜਿਹੜਾ ਇਹ ਆਪਣਾ ਬਿਜ਼ਨਸ ਜਿਹੜਾ ਛੋਟਾ ਜਿਹਾ ਇੱਕ ਸਬਜ਼ੀ ਦਾ, ਰੋਟੀ ਪਾਣੀ ਚਲਾਉਣ ਲਈ ਉਹ ਚਲਾਉਂਦੇ ਆ। ਤੇ ਉੱਥੇ ਇਹਨਾਂ ਦੇ ਮਗਰ ਪੈ ਜਾਂਦੇ ਆ ਤੇ ਇਹਨਾਂ ਦੀ ਫੁਰਤੀ ਆ ਕਿ ਫੁਰਤੀ ਨਾਲ ਇਹ ਬਚ ਬੁਚ ਗਏ, ਨਹੀਂ ਤਾਂ ਅਦਰਵਾਈਜ਼ ਜਿੱਦਾਂ ਇਹਨਾਂ ਨੂੰ ਕਿਹਾ ਸੀਗਾ ਘੇਰ ਕੇ ਉਹਨੇ ਮੂੰਹ ਬੰਨੇ ਹੋਏ ਸੀ, ਦਾਤ ਉਹਨਾਂ ਦੇ ਕੋਲ ਸੀਗਾ ਤੇ ਇਹਦੇ ਕੋਸ਼ਿਸ਼ ਕੀਤੀ ਦਾਤ ਮਾਰਨ ਦੀ ਤੇ ਇਹਦੀ ਫੁਰਤੀ ਨਾਲ ਕੱਢ ਕੇ ਇਹਨੀ ਆਪਣਾ ਮੋਟਰਸਾਈਕਲ ਜਿਹੜਾ ਇਹ ਮੁਕੰਦਪੁਰ ਲੈ ਗਏ। ਤੇ ਗੱਲ ਤਾਂ ਇਹ ਹੈ ਕਿ ਅੱਜ ਕੱਲ੍ਹ ਜਿਹੜਾ ਹੁਣ ਕੱਲ੍ਹ ਅਸੀਂ ਇਹ ਨਵਾਂ ਹੀ ਕੰਮ ਜਿਹੜਾ ਲੁਟੇਰਿਆਂ ਨੇ ਚਲਾ ਦਿੱਤਾ ਕਿ ਪਹਿਲਾਂ ਜਿਹੜੇ ਆ ਜ਼ਖਮੀ ਕਰਕੇ ਸੁੱਟ ਦਿੱਤਾ ਜਾਂਦਾ, ਫਿਰ ਉਸ ਤੋਂ ਬਾਅਦ ਉਹਨਾਂ ਦੀ ਲੁੱਟ ਖੋਹ ਕੀਤੀ ਜਾਂਦੀ ਹੈ। ਇਦਾਂ ਦਾ ਇੱਕ ਮਾਮਲਾ ਕੋਟਲੀ ਖੱਖਿਆਂ ਤੋਂ ਵੀ ਮੈਂ ਇੱਕ ਖਬਰ ਲਾਈ ਹੈ, ਜੋ ਬੀਤੇ ਦਿਨੀ ਚੱਲੀ ਹੈ। ਇਸੇ ਤਰ੍ਹਾਂ ਮੈਨੂੰ ਰਾਤੀ ਇੱਕ ਮੁੰਡੇ ਦਾ ਫੋਨ ਆਇਆ ਕਿ ਉਹ ਚੱਕਦਾਨਾ ਅੱਡੇ ਦੇ ਵਿੱਚ ਜਾ ਰਿਹਾ ਸੀ, ਮੋਮੀ ਪੇਂਟਰ ਆ ਜਿਹੜਾ ਇੱਥੇ ਰਾਜ ਸਾਹਿਬ ਦੇ ਮਜਾਰੇ ਉਹ ਖਿਡੌਣਿਆਂ ਦੀ ਜਿਹੜੀ ਆ ਦੁਕਾਨ ਲਗਾ ਰਿਹਾ ਹੈ। ਤੇ ਉਹ ਵਿਚਾਰਾ ਕਿਤੇ ਜਾ ਰਿਹਾ ਸੀਗਾ, ਆਪਣੇ ਘਰ ਨੂੰ ਜਾ ਰਿਹਾ ਹੋਣਾ ਹੈ, ਤੇ ਉਹਨੂੰ ਘੇਰ ਕੇ ਉਹਦੇ ਕੋਲੋਂ ਮੋਬਾਈਲ ਖੋਹ ਲਿਆ। ਇਹ ਛੋਟੀ ਛੋਟੀਆਂ ਚੋਰੀਆਂ ਨਾਲ ਭਾਵੇਂ ਵੱਡਾ ਨੁਕਸਾਨ ਤਾਂ ਨਹੀਂ ਹੁੰਦਾ, ਪਰੰਤੂ ਇਲਾਕੇ ਦੇ ਵਿੱਚ ਜਿਹੜੀ ਦਹਿਸ਼ਤ ਪੈ ਰਹੀ ਆ, ਇਹ ਦਹਿਸ਼ਤ ਨਹੀਂ ਪੈਣੀ ਚਾਹੀਦੀ। ਇਹ ਪ੍ਰਸ਼ਾਸਨ ਨੂੰ ਅੱਗੇ ਆਉਣਾ ਚਾਹੀਦਾ ਕਿ ਅਕਸਰ ਜਿਹੜੇ ਲੋਕ ਜਾਂਦੇ ਆ ਬਾਹਰ ਅੰਦਰ ਜਾਂਦੇ, ਉਹ ਆਪਣੇ ਉਹ ਸੁਰੱਖਿਅਤ ਕਿੱਥੇ ਹੈ? ਜੇ ਛੋਟੀ ਛੋਟੀਆਂ ਵਾਰਦਾਤਾਂ ਹੋਈ ਜਾਊਗੀਆਂ, ਬੀਬੀਆਂ ਜਾਂਦੀਆਂ ਬਾਹਰ ਸ਼ਹਿਰ ਚਲੇ ਜਾਂਦੀਆਂ, ਉਹ ਪਿੱਛੇ ਜਿਹੇ ਚੱਕਦਾਨਾ ਰੋਡ ਤੇ ਦੋ ਤਿੰਨ ਚੋਰੀਆਂ, ਸੌਰੀ, ਲੁੱਟਾਂ ਖੋਹਾਂ ਹੋਈਆਂ। ਸੋ ਇਸ ਕਰਕੇ ਇਸ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਹੈ। ਇਹ ਖਬਰਾਂ ਜੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਾਡਾ ਚੈਨਲ ਜਿਹੜਾ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਜੇ ਤੁਸੀਂ ਫੇਸਬੁੱਕ ਤੇ ਹੋ ਤਾਂ ਉਹਨੂੰ ਫੋਲੋ ਜ਼ਰੂਰ ਕਰੋ, ਤਾਂ ਜੋ ਅਸੀਂ ਸਾਰੇ ਜਿਹੜੀਆਂ ਇਲਾਕੇ ਦੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਕਰ ਸਕੀਏ। ਬਹੁਤ ਬਹੁਤ ਧੰਨਵਾਦ।
ਇੱਥੋਂ ਮੈਂ 4 ਵਜੇ ਤੁਰਿਆ ਜੀ, ਆਪਣੇ ਸਿੰਘਪੁਰ ਅੱਡੇ ਤੋਂ ਬੰਗਿਆਂ ਨੂੰ ਜਾਣਾ ਜੀ, ਬੰਗਿਆਂ ਨੂੰ ਜਾਣਾ ਸੀ, ਸਬਜ਼ੀ ਲੈਣ ਜਾਣਾ ਸੀ। ਮਗਰ ਮੈਂ ਬੜੇ ਅੱਡੇ ਵੱਲ ਦੀ ਗਿਆ, ਮੁਕੰਦਪੁਰ ਰੋਡ ਮੇਨ ਸਰਕਾਰਾਂ ਦੇ ਉਹ ਗੁਰਦੁਆਰੇ ਕੋਲ ਗਿਆ ਤੇ ਰੋਡ ਸਰਕਾਰਾਂ ਵਾਲਾ, ਉੱਥੇ ਬੰਦੇ ਮਗਰ ਪੈ ਗਏ ਮੇਰੇ। ਬੰਦੇ ਮਗਰ ਪਏ ਤੇ ਉਹਨੇ ਬਰਾਬਰ ਮੈਂ ਮੋਟਰਸਾਈਕਲ ਕਰ ਲਿਆ। ਮੈਂ ਆਪਣੀ ਫੁਰਤੀ ਨਾਲ ਮੋਟਰਸਾਈਕਲ ਥੱਲੇ ਲਾ ਕੇ ਮੂਹਰੇ ਨਾਲ ਕੱਟ ਕੇ ਮੈਂ ਨਿਕਲ ਗਿਆ। ਨਿਕਲ ਕੇ ਜਾ ਕੇ ਮੈਂ ਪਿੱਛੇ ਖੁਰਦੀ ਖੁਰਦੀ ਮੈਂ ਦੇਖੀ ਨਹੀਂ ਬਈ ਡਿੱਗ ਪਈ ਕਿ ਨਹੀਂ ਡਿੱਗ ਪਈ, ਮੈਂ ਪਿੱਛੇ ਮੁੜ ਕੇ ਨਹੀਂ ਦੇਖਿਆ। ਮੈਂ ਸਿੱਧਾ ਜਾ ਕੇ ਥਾਣੇ ਦੇ ਮੂਹਰੇ ਮੋਟਰਸਾਈਕਲ ਲਾ ਤਾ। ਥਾਣੇ ਮੋਟਰ ਲਾ ਕੇ ਮੈਂ ਖੜ੍ਹ ਗਿਆ। ਉਦੋਂ ਇੱਕ ਕੁਆੜੀਆ ਮੁੰਡਾ ਨਿਕਲਿਆ, ਮੈਨੂੰ ਜਾਣਦਾ, ਰੋਜ਼ ਆਉਣਾ ਜਾਣਾ ਹੁੰਦਾ, ਉਹ ਜਾਣਦਾ ਸੀ। ਉਹਦਾ ਕੀ ਗੱਲ ਹੋਈ ਭਾਜੀ? ਮੈਂ ਕਿਹਾ ਗੱਲ ਆਹ ਹੋਈ। ਫਿਰ ਮੈਂ ਉੱਥੋਂ 4 ਵਜੇ, 5:30 ਵਜੇ ਮੈਂ ਉੱਥੋਂ ਵਾਪਸ ਮੁੜ ਗਿਆ। ਫਿਰ ਮੈਨੂੰ ਇੱਕ ਬੰਦੇ ਨੇ ਦੱਸਿਆ, ਤੇਰਾ ਖੁਰਜੀ ਤੇ ਉਹ ਸਟੈਂਡ ਉਹ ਬੰਦਾ ਚੱਕ ਕੇ ਲੈ ਗਿਆ, ਤੂੰ ਉੱਥੋਂ ਲੈ ਆਈ।
ਤੁਹਾਡਾ ਮਤਲਬ ਸਮਾਨ ਸਮੂਨ ਸਾਰਾ ਇੱਥੇ ਮਿਲ ਗਿਆ ਮੋਟਰ?
ਹਾਂ, ਸਾਰਾ ਕੁਝ ਲੈ ਗਿਆ। ਮੈਂ ਭਜਾਇਆ ਮੋਟਰਸਾਈਕਲ ਬਹੁਤ, ਤਾਂ ਕਰਕੇ ਮੈਂ ਪਿੱਛੇ ਦੇਖਿਆ ਨਹੀਂ ਇੱਦਾਂ। ਹਾਂਜੀ।
ਫਿਰ ਉਹ ਦੂਸਰਾ ਤੁਹਾਡੇ ਕੁਝ ਕੀ ਕਿਹਾ ਉਹਨੂੰ ਜਦੋਂ ਤੁਹਾਨੂੰ ਟੱਕਰਿਆ?
ਜੇ ਮੈਂ ਟੱਕਰਿਆ, ਉਹ ਕਹਿੰਦਾ ਸਾਲਾ ਰੋਕਦਾ ਨੀ।
ਸੀਗੇ ਉਹ?
ਉਹ ਮੋਟਰਸਾਈਕਲ ਤੇ ਤਿੰਨ ਜਾਣੇ ਸੀ, ਮੂੰਹ ਬੰਨੇ ਹੋਏ ਸੀ। ਉਹ ਕਹਿੰਦਾ ਇਹ ਸਾਲਾ ਰੁਕਦਾ ਨਹੀਂ ਤੇ ਦਾਤ ਮਾਰ। ਉਹ ਦਾਤ ਮਾਰ, ਮੈਂ ਕਦੋਂ ਦੀ ਪਾਸਾ ਵੱਟ ਕੇ ਨਿਕਲ ਗਿਆ। ਮੈਂ ਉਹ ਟੋਏ ਟੂਏ ਦੇਖੇ ਨਹੀਂ, ਮੈਂ ਮੁਰਚੀ ਖੜਾਕਾ ਕਰਕੇ ਲੈ ਗਿਆ। ਜਾ ਕੇ ਮੈਂ ਥਾਣੇ ਦੇ ਮੂਹਰੇ ਜਾ ਕੇ ਖੜਾ ਕਰਤਾ ਗੇਟ ਮੂਹਰੇ।
ਦਾਤ ਮਾਰਿਆ ਸੀ?
ਦਾਤ ਮਾਰਿਆ ਨਹੀਂ ਸੀ, ਮੈਂ ਨਿਕਲ ਗਿਆ।
ਫੁਰਤੀ ਕਰਕੇ ਨਿਕਲ ਗਏ।
ਬਾਹਰ ਦੀ ਜਾ ਕੇ ਨਿਕਲ ਗਿਆ।
ਤੇ ਜਦੋਂ ਫਿਰ ਉਹ ਤੁਹਾਡਾ ਪਿੱਛਾ ਕਦੋਂ ਛੱਡਿਆ?
ਮੇਰਾ ਬਿਠਾ ਜਦੋਂ ਮੈਂ ਥਾਣੇ ਦੇ ਉਹ ਪੈਟਰੋਲ ਪੰਪ ਨਹੀਂ, ਪੈਟਰੋਲ ਪੰਪ ਤੋਂ ਪਿੱਛੇ ਜਾ ਕੇ ਫਿਰ ਛੱਡਤਾ, ਫਿਰ ਨਹੀਂ ਆਏ। ਫਿਰ ਉਹਦੇ ਮੈਂ ਥਾਣਾ ਆ ਗਿਆ, ਉਹਨੂੰ ਫਿਰ ਮੈਂ ਥਾਣੇ ਮੂਹਰੇ ਗੱਡੀ ਮੋੜ ਤੇ ਲਾ ਤਾ।
ਹੁਣ ਤੁਹਾਡੀ ਉਹ ਖੁਰਜੀ ਖਰਜੀ ਜੋ ਵੀ ਸਟੈਂਡ ਸਟੂੰਡ ਜਿਹੜਾ ਗਿਆ ਸੀ ਉਹ ਕਿੱਥੇ?
ਉਹ ਇੱਕ ਆਦਮੀ ਉੱਧਰੋਂ ਆਇਆ ਸੀ, ਉਹਨੇ ਚੱਕਿਆ ਸੀ। ਉਹ ਉਹਦੇ ਭਰਾ ਨੇ ਮੈਨੂੰ ਦੱਸਿਆ, ਮੇਰਾ ਚਾਚੇ ਦਾ ਮੁੰਡਾ ਚੱਕ ਕੇ ਲੈ ਗਿਆ, ਉੱਥੋਂ ਲੈ ਆ। ਫਿਰ ਮੈਂ ਉੱਥੋਂ ਤਾਂ ਲੈ ਕੇ ਆਇਆ ਜੀ।
ਮੇਰਾ ਨਾਮ ਜੀ ਵਿਸਾਖੀ ਰਾਮ ਪੰਚ ਹੈ ਜੀ, ਪਿੰਡ ਰਟੈਂਡੇ ਤੋਂ ਜੀ, ਪਿੰਡ ਰਟੈਂਡਾ ਜੀ। ਆਪਾਂ ਤਾਂ ਇਹੀ ਮੰਗ ਕਰਦੇ ਹਾਂ ਜੀ, ਸਰਕਾਰ ਅੱਗੇ ਵੀ ਮੰਗ ਕਰਦੇ ਹਾਂ ਤੇ ਪੁਲਿਸ ਪ੍ਰਸ਼ਾਸਨ ਮੂਹਰੇ ਵੀ ਮੰਗ ਇਹੀ ਕਰਦੇ ਹਾਂ ਵੀ ਇਹ ਚੀਜ਼ ਤੇ ਨੱਥ ਪਾਈ ਜਾਵੇ। ਆਪਣੇ ਸਬਜ਼ੀ ਦਾ ਕੰਮ ਕਰਦੇ ਆ ਜੀ, ਸਾਡੇ ਪਿੰਡ ਤੋਂ ਹੀ, ਰਟੈਂਡੇ ਤੋਂ ਜੀ, ਰਾਣਾ ਰਾਮ। ਤੇ ਇਹ ਸਬਜ਼ੀ ਦਾ ਕੰਮ ਕਰਦੇ ਆ ਜੀ, ਸਵੇਰ ਨੂੰ ਤੜਕੇ 4 ਵਜੇ ਜਾਂਦੇ ਆ ਜੀ, 8 ਵਜੇ ਆਪਣਾ ਫੇਰਾ ਲਾਉਂਦੇ ਆ ਜੀ। ਬਸ ਜਿੰਨਾ ਵੀ ਥੋੜ੍ਹਾ ਥੋੜ੍ਹਾ ਕਰਕੇ, ਪਾਈਆ ਪਾਈਆ ਕਰਕੇ, ਕਿੱਲੋ ਕਿੱਲੋ ਕਰਕੇ ਆਪਣਾ ਸਮਾਨ ਵੇਚਦੇ ਆ, ਪਰ ਤਾਂ ਕਿਤੇ ਵਿਚਾਰੇ ਦੀ ਦਿਹਾੜੀ ਪੈਂਦੀ ਆ। ਉਹੀ ਸਵੇਰ ਨੂੰ ਸਾਝਰੇ ਉੱਠ ਕੇ ਫੇਰ ਜਾਂਦੇ ਆ।
ਹਾਂਜੀ ਭਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਸ਼ਿੰਦਾ ਹੈ ਜੀ।
ਕਿਹੜਾ ਪਿੰਡ ਹੈ?
ਬਖਲੌਰ।
ਕੀ ਇਹ ਜਿਹੜਾ ਤੁਹਾਨੂੰ ਸਮਾਨ ਮਿਲਿਆ, ਕੀ ਕੀ ਸੀ ਤੇ ਕਿੱਥੋਂ ਮਿਲਿਆ?
ਇਹ ਇੱਕ ਖੁਰਜੀ ਸੀ, ਇੱਕ ਲੋਹੇ ਦਾ ਸਟੈਂਡ ਸੀਗਾ। ਇਹ ਮਿਲਿਆ ਮੁਕੰਦਪੁਰ, ਜਿੱਥੇ ਨਵੇਂ ਪਲਾਟ ਕੱਟ ਹੋਏ ਆ।
ਹਾਂਜੀ।
ਇਹ ਰੋਡ ਦੇ ਗੱਭੇ ਪਿਆ ਸੀਗਾ।
ਇਹ ਕਿਹਦਾ ਸੀਗਾ ਇਹ?
ਇੱਦਾਂ ਨਹੀਂ ਸਾਨੂੰ ਪਤਾ ਕਿਹਦਾ ਸੀਗਾ।
ਨਹੀਂ, ਉਹ ਜਿਹੜਾ ਤੁਹਾਡੇ ਕੋਲ ਲੈ ਕੇ ਗਏ ਆ?
ਨਹੀਂ, ਮੈਨੂੰ ਨਾਂ ਦਾ ਨਹੀਂ ਜੀ ਪਤਾ। ਉਹ ਕਹਿੰਦਾ ਮੈਂ ਰਟੈਂਡੇ ਦਾ, ਕਹਿੰਦਾ ਮੇਰਾ ਆ।
ਹਾਂ।
ਸਾਡੇ ਭਤੀਜੇ ਨੇ ਉਹਨੂੰ ਭੇਜਿਆ, ਉਹ ਵੀ ਸਬਜ਼ੀ ਦਾ ਕੰਮ ਕਰਦਾ।
ਹਾਂ।
ਉਹ ਕਹਿੰਦਾ ਮੈਂ ਸਬਜ਼ੀ ਲੈਣ ਜਾਂਦਾ ਸੀ ਤੇ ਮੈਨੂੰ ਬੰਦੇ ਪੈ ਗਿਆ ਰਾਤ ਨੂੰ, ਕਹਿੰਦਾ ਮੇਰਾ ਉੱਥੇ ਡਿੱਗ ਪਿਆ।
ਹਾਂ। ਠੀਕ ਹੈ।
ਤੇ ਮੈਂ ਬੰਦੇ ਨੂੰ ਰੋਜ਼ ਲੈਣ ਜਾਂਦਾ ਤੇ ਰੋਜ਼ ਛੱਡਣ ਜਾਂਦਾ।
ਹੂੰ ਹੂੰ ਹੂੰ।
ਤੇ ਮੈਂ ਉਹ ਲੈਣ ਆਇਆ, ਮੈਂ ਉਹਨੂੰ ਦੇ ਦਿੱਤਾ, ਮੈਂ ਕਿਹਾ ਲੈ ਜਾ। ਉਹ ਕਹਿੰਦਾ ਮੇਰਾ, ਮੈਂ ਕਿਹਾ ਲੈ ਜਾ।
ਠੀਕ।